ਨਸ਼ਾ ਕਰਨ ਵਾਲੇ ਭਰਾਵਾਂ ਨੂੰ ਬੇਨਤੀ ਆ ਕਿ ਦੀਵਾਲੀ ਦੇ ਦਿਨ ਆ ਗਏ, ਸਾਨੂੰ ਆਦਤ ਹੁੰਦੀ ਆ ਕਿ ਅਸੀਂ ਖੁਸ਼ੀਆਂ ਆਪਣੀਆਂ, ਸਾਨੂੰ ਇਹ ਚੀਜ਼ਾਂ ਨਸ਼ੇ ਨਾਲ ਵਧੀਆ ਲੱਗਦੀਆਂ ਨੇ। ਅਸੀਂ ਕਦੇ ਵੀ ਕੋਈ ਤਿਉਹਾਰ, ਜਦੋਂ ਦੇ ਅਸੀਂ ਯੂਜਿੰਗ ਦੇ ਵਿੱਚ ਅਣਜਾਣੇ ਦੇ ਵਿੱਚ ਪਏ ਆ, ਤਾਂ ਸਾਨੂੰ ਨਸ਼ੇ ਤੋਂ ਬਿਨਾਂ ਇਹ ਚੀਜ਼ਾਂ ਵਧੀਆ ਹੀ ਨਹੀਂ ਲੱਗਦੀਆਂ। ਚਾਹੇ ਕੋਈ ਤਿਉਹਾਰ ਆ, ਵਿਆਹ ਸ਼ਾਦੀ ਆ, ਸੁੱਖ ਆ, ਦੁੱਖ ਆ, ਕੋਈ ਵੀ ਚੀਜ਼ ਆ, ਜਾਣੀ ਕਿ ਸਾਡਾ ਸਭ ਤੋਂ ਕਲੋਜ਼ਲੀ ਫਰੈਂਡ ਨਸ਼ਾ ਬਣ ਚੁੱਕਿਆ, ਜਿਹੜਾ ਅਸੀਂ ਅਣਜਾਣੇ ਦੇ ਵਿੱਚ ਬਣਾਇਆ। ਤੁਸੀਂ ਇੱਕ ਚੀਜ਼ ਇਹ ਤਾਂ ਨੋਟ ਕਰਦੇ ਹੀ ਹੋ, ਜੇ ਆਪਾਂ ਕਹਿ ਦਈਏ ਵੀ ਕਿਸੇ ਨੂੰ ਕਹਿ ਨਹੀਂ ਸਕਦੇ, ਘੱਟੋ ਘੱਟ ਆਪਣਾ ਤਾਂ ਇੰਨਾ ਕੁ ਅੰਦਰ ਸਾਨੂੰ ਪਤਾ ਕਿ ਇਹ ਇੱਕ ਸਵਾਲ ਨੇ ਸਾਡੀ ਜ਼ਿੰਦਗੀ ਖਰਾਬ ਕਰਤੀ। ਇਹ ਇੱਕ ਖੁਸ਼ੀ ਲੈਣ ਦੇ ਮਾਰਿਆਂ ਨੇ ਅਸੀਂ ਆਪਣੇ ਆਪ ਨੂੰ ਸਹੀ ਕਰਨ ਲਈ, ਆਪਾਂ ਕਹਿ ਦਈਏ ਵੀ ਨਸ਼ੇ ਦੀ ਲੋੜ ਲੈਣ ਲਈ ਅਸੀਂ ਆਪਣੇ ਪਰਿਵਾਰ ਨੂੰ ਭੁਲਾਤਾ, ਆਪਣੀ ਜ਼ਿੰਦਗੀ ਨੂੰ ਭੁਲਾਤਾ, ਅਸੀਂ ਆਪਣੇ ਫਿਊਚਰ ਨੂੰ ਦਾਅ ਤੇ ਲਾਤਾ, ਅਸੀਂ ਆਪਣੇ ਜ਼ਿੰਦਗੀ ਆਪਾਂ ਕਹਿ ਦਈਏ ਬਈ ਇੱਕ ਨਰਕ ਬਣਾ ਲਈ ਹੈ ਨਾ, ਸਿਰਫ ਇੱਕ ਇਹ ਇੰਨੀ ਕੁ ਫੀਲਿੰਗ ਲੈਣ ਲਈ। ਠੀਕ ਆ, ਹੋਇਆ ਸਾਤੋਂ ਅਣਜਾਣੇ ਸੀ, ਅਸੀਂ ਹੁਣ ਇਹਦੇ ਵਿੱਚ ਫਸ ਗਏ ਹਨਾ। ਪਰ ਭਰਾ ਇਹ ਛੱਡਿਆ ਜਾ ਸਕਦਾ। ਤਿਉਹਾਰ, ਦੁੱਖ, ਸੁੱਖ, ਖੁਸ਼ੀਆਂ ਇਹ ਨਸ਼ੇ ਨਾਲ ਨਹੀਂ ਮਨਾਈਆਂ ਜਾਂਦੀਆਂ, ਬਲਕਿ ਅਸੀਂ ਹੋਰ ਵਿਪਤਾ ਦੇ ਵਿੱਚ ਪੈ ਜਾਂਦੇ ਹਾਂ। ਸਾਡਾ ਪਰਿਵਾਰ ਜਿਹੜਾ ਆਪਾਂ ਕਹਿ ਦਈਏ ਬਈ ਅਸੀਂ ਤਾਂ ਨਸ਼ੇ 'ਚ ਹੁੰਨਾ, ਸਾਨੂੰ ਇਹ ਚੀਜ਼ਾਂ ਦਾ ਅਹਿਸਾਸ ਨਹੀਂ ਹੁੰਦਾ। ਸਾਡੇ ਨਾਲ ਦੇ ਸਾਡੇ ਪਰਿਵਾਰ ਵਾਲਿਆਂ ਨੂੰ ਕਦੇ ਗੌਰ ਨਾਲ ਦੇਖਦੇ ਹਾਂ ਜਦੋਂ ਅਸੀਂ ਹਨਾ, ਜਾਂ ਸਾਨੂੰ ਜਿਸ ਦਿਨ ਉਹਨਾਂ ਦਾ ਅਹਿਸਾਸ ਹੁੰਦਾ, ਸਾਨੂੰ ਪਤਾ ਕਿ ਬਈ ਉਹ ਕੀ ਫੀਲ ਕਰਦੇ ਆ, ਉਹ ਕਿਵੇਂ ਦੁੱਖ ਹੰਢਾਉਂਦੇ ਆ, ਉਹ ਕਿਵੇਂ ਸਾਨੂੰ ਇੱਕ ਆਪਾਂ ਕਹਿ ਦਈਏ ਬਈ ਇੱਕ ਸੰਤਾਪ ਝੱਲਦੇ ਆ, ਜਿਹਦੇ ਜ਼ਿੰਮੇਵਾਰ ਤਾਂ ਅਸੀਂ ਹੁੰਨੇ ਆ। ਉਹਨਾਂ ਨੂੰ ਇੱਕ ਬੇਫਜ਼ੂਲ, ਇੱਕ ਬਿਨਾਂ ਗੱਲ ਤੋਂ ਇੱਕ ਸਜ਼ਾ ਮਿਲ ਜਾਂਦੀ ਆ। ਅਸੀਂ ਛੱਡਣਾ ਚਾਹੁੰਦੇ ਆ, ਅਸੀਂ ਰਾਹ ਫੜਨਾ ਚਾਹੁੰਦੇ ਆ, ਪਰ ਸਾਨੂੰ ਡਰ ਲੱਗਦਾ ਕਿ ਸਾਨੂੰ ਤੋੜ ਲੱਗ ਜੂ। ਹੁਣ ਅਸੀਂ ਇਲਾਜ ਵੀ ਕਰਾਉਣਾ ਚਾਹੁੰਦੇ ਆ, ਅਸੀਂ ਕਈ ਵਾਰ ਗੱਲ ਵੀ ਕਿਸੇ ਨਾਲ ਕਰਦੇ ਆ, ਪਰ ਇੱਥੇ ਅਸੀਂ ਗਲਤ ਆ ਕੇ ਹੋ ਜਾਂਦੇ ਆ। ਅਸੀਂ ਗੱਲ ਉਹ ਲੋਕਾਂ ਨਾਲ ਕਰਦੇ ਆ ਜਿਹੜੇ ਯੂਜਿੰਗ ਦੇ ਵਿੱਚ ਨੇ, ਜਿਹੜੀ ਸਾਡੇ ਆਲਾ ਦੁਆਲਾ ਜਾਣੀ ਕਿ ਗਲਤ ਆ, ਜਿਹੜੀ ਸੁਸਾਇਟੀ ਗਲਤ ਆ, ਜਿਨ੍ਹਾਂ 'ਚ ਬਹਿ ਕੇ ਅਸੀਂ ਨਸ਼ਾ ਕਰਦੇ ਆ, ਜਿਨ੍ਹਾਂ ਤੋਂ ਲੈ ਕੇ ਅਸੀਂ ਨਸ਼ਾ ਕਰਦੇ ਆ, ਜਿਨ੍ਹਾਂ ਨਾਲ ਅਸੀਂ ਨਸ਼ਾ ਕਰਦੇ ਆ, ਅਸੀਂ ਉਹਨਾਂ ਨਾਲ ਇਹ ਸਲਾਹ ਮਸ਼ਵਰੇ ਕਰਦੇ ਆ ਨਸ਼ਾ ਕਰਨ ਤੋਂ ਬਾਅਦ ਕਿ ਯਾਰ ਮੈਂ ਨਸ਼ਾ ਛੱਡਣਾ। ਤਾਂ ਹੁਣ ਜਿਹੋ ਜਿਹੀ ਸੁਸਾਇਟੀ ਆ ਉਹੋ ਜਿਹੀ ਸਾਨੂੰ ਸਲਾਹ ਮਿਲ ਜਾਂਦੀ ਆ, ਤਾਂ ਉਹ ਸਾਨੂੰ ਕੀ ਕਹਿ ਦਿੰਦੇ ਆ, ਯਾਰ ਨਸ਼ਾ ਛੱਡ ਕੇ ਆਪਾਂ ਕਹਿ ਦਈਏ ਬਈ ਕੁਛ ਨਹੀਂ, ਕੋਈ ਅੰਗ ਖੜ ਜੂ, ਕੋਈ ਆਹ ਹੋ ਜੂਗਾ, ਫਲਾਨੇ ਨੂੰ ਆਹ ਹੋ ਗਿਆ, ਵੀਹ ਚੀਜ਼ਾਂ ਤੁਹਾਨੂੰ ਵੀ ਪਤਾ। ਜਾਂ ਯਾਰ ਨਸ਼ਾ ਛੱਡਿਆ ਨਹੀਂ ਜਾਣਾ, ਇਹ ਤਾਂ ਆਪਾਂ ਨੂੰ ਗਾਲੀ ਵਢਾਉਣਾ ਪੈਣਾ ਹਨਾ। ਯਾਰ ਇਹ ਚੀਜ਼ਾਂ ਨਾ ਜਦੋਂ ਤੁਸੀਂ ਛੱਡਣੀਆਂ ਨੇ, ਚਾਰ ਦਿਨ ਚੰਗੇ ਲੋਕਾਂ ਦੇ ਵਿੱਚ ਬੈਠੋ, ਚਾਰ ਦਿਨ ਉਹ ਲੋਕਾਂ 'ਚ ਬੈਠੋ ਜਿਹੜੇ ਨਸ਼ਾ ਨਹੀਂ ਕਰਦੇ, ਉਹਨਾਂ ਨਾਲ ਜਾ ਕੇ ਇਹ ਰਾਏ ਕਰਿਓ ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਉਹ ਤੁਹਾਨੂੰ ਇੱਕ ਚੰਗੀ ਰਾਏ ਦੇਣਗੇ। ਕਿਉਂਕਿ ਪੋਜ਼ਿਟਿਵ ਸਹੀ ਮਾਹੌਲ ਹਮੇਸ਼ਾ ਆਪਾਂ ਕਹਿ ਦਈਏ ਹੈ ਨਾ, ਸਹੀ ਬੰਦੇ, ਸਹੀ ਸਮਾਜ ਇੱਕ ਸਹੀ ਇਹ ਚੀਜ਼ਾਂ ਆਪਾਂ ਕਹਿ ਦਈਏ ਵੀ ਕ੍ਰੀਏਟ ਕਰਦਾ ਹਨਾ। ਸਾਨੂੰ ਸਹੀ ਸਲਾਹ ਮਿਲਦੀ ਆ, ਸਾਨੂੰ ਸਹੀ ਰਾਹ ਦਿਖਾਇਆ ਜਾਂਦਾ। ਜਦੋਂ ਅਸੀਂ ਗਲਤ ਹੁੰਨੇ ਆ, ਗਲਤ ਸੁਸਾਇਟੀ 'ਚ ਹੁੰਨੇ ਆ, ਸੰਗਤ 'ਚ ਹੁੰਨੇ ਆ, ਤਾਂ ਸਾਨੂੰ ਗਲਤ ਸਲਾਹਾਂ ਮਿਲਦੀਆਂ ਨੇ। ਨਸ਼ਾ ਅਸੀਂ ਛੱਡ ਸਕਦੇ ਆ, ਅਸੀਂ ਵੀ ਤਿਉਹਾਰ ਦੁੱਖ ਸੁੱਖ ਬਿਨਾਂ ਨਸ਼ੇ ਤੋਂ ਮਨਾ ਸਕਦੇ ਆ ਜਿਹੜਾ ਅਸੀਂ ਮਨਾਉਣਾ ਮਨਾਉਣਾ ਚਾਹੁੰਦੇ ਆ। ਪਹਿਲੇ ਦਿਨ ਤੋਂ ਤੋੜ ਨਹੀਂ ਲੱਗਦੀ, ਕਿਸੇ ਵੀ ਕਿਸਮ ਦੀ ਨਹੀਂ ਲੱਗਦੀ, ਸਾਈਡ ਇਫੈਕਟ ਕੋਈ ਨਹੀਂ। ਕੁੱਲ ਚਾਲੀ ਦਿਨ ਦਵਾਈ ਖਾਣੀ ਆ ਤੁਸੀਂ ਸਿਰਫ। ਸਾਡੇ ਕੋਲ ਵੀਰ ਕਲੀਨਿਕ, ਪਿੰਡ ਖੇੜਾ, ਨੇੜੇ ਅਹਿਮਦਗੜ੍ਹ ਮੰਡੀ, ਇੱਕ ਵਾਰ ਪਹੁੰਚ ਜਾਓ ਜਾਂ ਫਿਰ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰ ਲਓ। ਮੈਂ ਬੋਲ ਕੇ ਵੀ ਦੱਸ ਦਿੰਦਾ, ਅਠਾਨਵੇਂ ਸੱਤ ਸੌ ਪਚਾਸੀ ਸਤੱਤਰ ਅੱਠ ਸੌ ਚੁਹੱਤਰ, ਦੂਜਾ ਪਚਾਸੀ ਪੰਜ ਸੌ ਨੱਬੇ ਚਾਲੀ ਸੱਤ ਸੌ ਦਸ ਤੇ ਤੀਜਾ ਇਕਾਨਵੇਂ ਇੱਕ ਸੌ ਚੁਰੰਜਾ ਤਿੰਨ ਜ਼ੀਰੋ ਪੱਚੀ। ਆਹ ਨੰਬਰਾਂ ਤੇ ਤੁਸੀਂ ਕਿਸੇ ਵੀ ਕਿਸਮ ਦੀ ਜਾਣਕਾਰੀ ਨਸ਼ਾ ਛੱਡਣ ਪ੍ਰਤੀ ਲੈ ਸਕਦੇ ਹੋ। ਸਾਨੂੰ ਆਪਣੀ ਡਿਟੇਲ ਦੱਸ ਦਿਓ ਕਿ ਭਾਈ ਮੈਂ ਆਹ ਨਸ਼ਾ ਕਰਦਾ, ਇੰਨਾ ਕਰਦਾ, ਤੁਸੀਂ ਸਾਡੇ ਕੋਲ ਵਿਜ਼ਿਟ ਕਰੋ ਤਾਂ ਵੀ ਵਧੀਆ, ਨਹੀਂ ਆ ਸਕਦੇ ਤਾਂ ਅਸੀਂ ਦਵਾਈ ਤੁਹਾਡੀ ਘਰੇ ਪਹੁੰਚਾ ਦਾਂਗੇ। ਦੇਸ਼ ਵਿਦੇਸ਼ ਆਪਣੀ ਦਵਾਈ ਜਾਂਦੀ ਆ। ਠੀਕ ਆ, ਇਸ ਵਾਰ ਦੀਵਾਲੀ ਨਸ਼ੇ ਤੋਂ ਬਗੈਰ। ਸਤਿ ਸ਼੍ਰੀ ਅਕਾਲ, ਤੁਹਾਡਾ ਆਪਣਾ ਡਾਕਟਰ ਰਹੀਮ।